ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਸਾਂਸਦ ਚਰਨਜੀਤ ਸਿੰਘ ਚੰਨੀ ਨੇ ਕੇਂਦਰ ਸਰਕਾਰ ਅੱਗੇ ਇੱਕ ਵੱਡੀ ਮੰਗ ਰੱਖੀ ਹੈ। ਜੀ ਹਾਂ, ਚੰਨੀ ਵੱਲੋਂ ਇੱਕ ਵੱਡੀ ਮੰਗ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਅੱਗੇ ਕੀਤੀ ਗਈ ਹੈ ਤੇ ਸਾਫ਼ ਤੌਰ ਤੇ ਉਹਨਾਂ ਨੇ ਇਸ ਦੀ ਜਾਣਕਾਰੀ ਖੁਦ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਦਿੱਤੀ। ਇਹ ਜੋ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਹ ਤਸਵੀਰਾਂ ਲੈਟਰ ਨੇ ਜੋ ਸਾਫ਼ ਤੌਰ ਤੇ ਜਿਹੜੀ ਚਰਨਜੀਤ ਸਿੰਘ ਚੰਨੀ ਨੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਲਿਖੀ ਹੈ। ਤੇ ਜਿਹੜੀ ਲੈਟਰ ਹੈਗੀ ਹੈ ਉਸ ਦੇ ਰਾਹੀਂ ਜਿਹੜੇ ਚੰਨੀ ਹੈ ਉਹਨਾਂ ਨੇ ਮੰਗ ਕੀਤੀ ਹੈ ਕਿ ਇੱਕ ਫਰਵਰੀ ਦੋ ਹਜ਼ਾਰ ਛੱਬੀ ਨੂੰ ਜਿਹੜੀ ਸ਼੍ਰੀ ਗੁਰੂ ਰਵਿਦਾਸ ਜਯੰਤੀ ਹੈਗੀ ਹੈ, ਇਸ ਮੌਕੇ ਨੂੰ ਰਾਸ਼ਟਰੀ ਛੁੱਟੀ ਘੋਸ਼ਿਤ ਕੀਤਾ ਜਾਵੇ, ਯਾਨੀ ਕਿ ਰਵਿਦਾਸ ਜਯੰਤੀ ਦੇ ਮੌਕੇ ਨੂੰ ਜਿਹੜਾ ਹੈਗਾ ਇੱਕ ਤਰੀਕ ਤੇ ਨੈਸ਼ਨਲ ਹੌਲੀਡੇ ਡਿਕਲੇਅਰ ਕੀਤਾ ਜਾਵੇ। ਤੇ ਇਸ ਦੇ ਸੰਬੰਧ 'ਚ ਹੀ ਉਹਨਾਂ ਨੇ ਲੋਕ ਸਭਾ ਸਪੀਕਰ ਨੂੰ ਇੱਕ ਔਪਚਾਰਿਕ ਲੈਟਰ ਯਾਨੀ ਕਿ ਪੱਤਰ ਲਿਖ ਕੇ ਸੰਸਦ ਦੇ ਕੰਮਕਾਜ 'ਚ ਤਬਦੀਲੀ ਕਰਨ ਦੀ ਵੀ ਅਪੀਲ ਕੀਤੀ ਹੈ। ਇਹ ਜੋ ਤੁਸੀਂ ਲੈਟਰ ਵੇਖ ਸਕਦੇ, ਇਹ ਉਹੀ ਲੈਟਰ ਹੈ ਜੋ ਚੰਨੀ ਨੇ ਕੇਂਦਰ ਸਰਕਾਰ ਨੂੰ ਲਿਖਿਆ ਤੇ ਸਾਫ਼ ਤੌਰ ਤੇ ਵੱਡੀ ਮੰਗ ਜਿਹੜੀ ਹੈਗੀ ਕੇਂਦਰ ਸਰਕਾਰ ਦੇ ਅੱਗੇ ਰੱਖੀ ਹੈ ਕਿ ਰਵਿਦਾਸ ਜਯੰਤੀ ਜਿਹੜੀ ਹੈਗੀ ਇੱਕ ਫਰਵਰੀ ਨੂੰ ਉਸ ਨੂੰ ਨੈਸ਼ਨਲ ਹੌਲੀਡੇ ਡਿਕਲੇਅਰ ਕੀਤਾ ਜਾਵੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇੱਕ ਹੋਰ ਵੱਡੀ ਜਿਹੜੀ ਅਪੀਲ ਕਹਿ ਲਓ ਜਿਹੜੀ ਕੇਂਦਰ ਸਰਕਾਰ ਨੂੰ ਕੀਤੀ ਹੈ। ਚੰਨੀ ਨੇ ਆਪਣੇ ਪੱਤਰ 'ਚ ਸਪਸ਼ਟ ਕੀਤਾ ਕਿ ਇੱਕ ਫਰਵਰੀ ਦੋ ਹਜ਼ਾਰ ਛੱਬੀ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਦਾ ਜਿਹੜਾ ਪਵਿੱਤਰ ਪ੍ਰਕਾਸ਼ ਪਰਵ ਹੈਗਾ, ਇਸ ਦੇ ਦਿਨ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਦੇਸ਼ ਦਾ ਬਜਟ ਪੇਸ਼ ਕੀਤਾ ਜਾਣਾ ਹੈ ਤੇ ਉਸ ਦਿਨ ਉਸ ਦੇ ਕਾਰਨ ਹੀ ਜਿੰਨੇ ਵੀ ਸੰਸਦ ਮੈਂਬਰ ਨੇ ਉਹ ਸਦਨ 'ਚ ਮੌਜੂਦ ਹੋਣਗੇ, ਜਿਸ ਕਾਰਨ ਜਿਹੜੇ ਹੈਗਾ ਇਸ ਮਹੱਤਵਪੂਰਨ ਧਾਰਮਿਕ ਦਿਹਾੜੇ ਦੇ ਜਿਹੜੇ ਸਮਾਗਮ ਆ ਉਹ 'ਚ ਸ਼ਾਮਲ ਨਹੀਂ ਹੋਣ ਪਾਏਂਗੇ। ਤੇ ਸਾਫ਼ ਤੌਰ ਤੇ ਇਹ ਅਪੀਲ ਚੰਨੀ ਵੱਲੋਂ ਕੀਤੀ ਗਈ ਹੈ ਕਿ ਇਸ ਨੂੰ ਬਦਲਿਆ ਜਾਵੇ। ਤੇ ਇਹ ਇਸ ਦੇ ਨਾਲ ਹੀ ਜਿਹੜਾ ਚੰਨੀ ਨੇ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੇ ਆਪਣੇ ਪੋਸਟ ਦੇ ਰਾਹੀਂ ਲਿਖਿਆ, "A request has been made to the Honorable Speaker that one February two thousand twenty-six, the birth anniversary of Shri Guru Ravidas Ji Maharaj, be declared national holiday. Despite being a Sunday and a restricted holiday, the government plans to present the budget that day, preventing M Ps from observing this sacred occasion." ਤੇ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡੀ ਮੰਗ ਜਿਹੜੀ ਹੈਗੀ ਹੈ ਚੰਨੀ ਵੱਲੋਂ ਕੇਂਦਰ ਸਰਕਾਰ ਨੂੰ ਕੀਤੀ ਗਈ ਹੈ ਕਿ ਜਿਹੜਾ ਨੈਸ਼ਨਲ ਹੌਲੀਡੇ ਡਿਕਲੇਅਰ ਕੀਤਾ ਜਾਵੇ ਰਵਿਦਾਸ ਜਯੰਤੀ ਯਾਨੀ ਕਿ ਇੱਕ ਫਰਵਰੀ ਨੂੰ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਉਸ ਦਿਨ ਜਿਹੜਾ ਹੈਗਾ ਬਜਟ ਪੇਸ਼ ਹੋਣਾ, ਜਿਸ ਦੇ ਕਾਰਨ ਜਿੰਨੇ ਵੀ ਐਮਪੀਜ਼ ਨੇ ਉੱਥੇ ਮੌਜੂਦ ਹੋਣਗੇ, ਜਿਸ ਕਾਰਨ ਉਹ ਸਮਾਗਮਾਂ 'ਚ ਸ਼ਾਮਲ ਨਹੀਂ ਹੋਣ ਪਾਏਂਗੇ ਤੇ ਇਸ ਨੂੰ ਚੇਂਜ ਕੀਤਾ ਜਾਵੇ, ਯਾਨੀ ਕਿ ਇਸ 'ਚ ਥੋੜ੍ਹਾ ਬਦਲਾਵ ਕੀਤਾ ਜਾਵੇ। ਤੇ ਇਹ ਵੱਡੀ ਮੰਗ ਜਿਹੜੀ ਹੈਗੀ ਅੱਜ ਚਰਨਜੀਤ ਸਿੰਘ ਚੰਨੀ ਵੱਲੋਂ ਕੇਂਦਰ ਸਰਕਾਰ ਨੂੰ ਕੀਤੀ ਗਈ ਹੈ। ਉਹਨਾਂ ਨੇ ਇੱਕ ਵੱਡਾ ਚੌੜਾ ਜਿਹੜਾ ਹੈਗਾ ਲੈਟਰ ਲਿਖ ਕੇ ਜਿਹੜਾ ਕੇਂਦਰ ਸਰਕਾਰ ਨੂੰ ਭੇਜਿਆ। ਸਾਫ਼ ਤੌਰ ਤੇ ਲੋਕ ਸਭਾ ਸਪੀਕਰ ਨੂੰ ਇਹ ਲੈਟਰ ਚੰਨੀ ਵੱਲੋਂ ਭੇਜਿਆ ਗਿਆ ਤੇ ਜਿਹੜੀ ਹੈਗੀ ਇਹ ਵੱਡੀ ਮੰਗ ਜਿਹੜੀ ਹੈਗੀ ਸਾਫ਼ ਤੌਰ ਤੇ ਕੇਂਦਰ ਸਰਕਾਰ ਨੂੰ ਕੀਤੀ ਗਈ ਹੈ। ਦੱਸਦੀ ਕਿ ਇਸ ਦੇ ਨਾਲ ਹੀ ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪ੍ਰਧਾਨ ਮੰਤਰੀ ਮੋਦੀ ਅੱਗੇ ਇੱਕ ਵੱਡੀ ਮੰਗ ਕੀਤੀ ਔਰ ਸੀਐਮ ਭਗਵੰਤ ਮਾਨ ਨੇ ਜਿਹੜਾ ਹੈਗਾ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕੀਤੀ ਕਿ ਆਦਮਪੁਰ ਦਾ ਜਿਹੜਾ ਏਅਰਪੋਰਟ ਹੈਗਾ ਉਸ ਦਾ ਨਾਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ। ਤੇ ਬੀਤੇ ਕੱਲ੍ਹ ਜਿਹੜੀ ਵੱਡੀ ਮੰਗ ਹੈਗੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੇਂਦਰ ਸਰਕਾਰ ਅੱਗੇ ਕਹਿ ਲਓ ਤੇ ਪ੍ਰਧਾਨ ਮੰਤਰੀ ਮੋਦੀ ਅੱਗੇ ਰੱਖੀ, ਕਿਉਂਕਿ ਦੱਸ ਦਈਏ ਕਿ ਇੱਕ ਤਰੀਕ ਨੂੰ ਜਿਹੜੇ ਹੈਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ ਰਵਿਦਾਸ ਜਯੰਤੀ ਦੇ ਪਾਵਨ ਮੌਕੇ ਤੇ, ਤੇ ਉਹ ਬੇਲਾ ਡੇਰਾ ਜਾਣਗੇ ਤੇ ਉੱਥੇ ਸੰਗਤਾਂ ਨਾਲ ਜਾ ਕੇ ਮੁਲਾਕਾਤ ਕਰਨਗੇ। ਤੇ ਇਸ ਤੋਂ ਪਹਿਲਾਂ ਹੀ ਬੀਤੇ ਕੱਲ੍ਹ ਜਿਹੜੇ ਹੈਗੇ ਆ ਭਗਵੰਤ ਮਾਨ ਵੱਲੋਂ ਇਹ ਵੱਡੀ ਮੰਗ ਜਿਹੜੀ ਹੈਗੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਗੇ ਰੱਖੀ ਗਈ। ਤੇ ਹੁਣ ਅੱਜ ਜਿਹੜਾ ਹੈਗਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਸਾਂਸਦ ਚਰਨਜੀਤ ਸਿੰਘ ਚੰਨੀ ਨੇ ਵੀ ਇੱਕ ਵੱਡੀ ਮੰਗ ਕੇਂਦਰ ਸਰਕਾਰ ਅੱਗੇ ਰੱਖਤੀ ਹੈ ਤੇ ਸਾਫ਼ ਤੌਰ ਤੇ ਉਹਨਾਂ ਨੇ ਇਹ ਮੰਗ ਰੱਖੀ ਹੈ ਤੇ ਅਪੀਲ ਕੀਤੀ ਹੈ ਕਿ ਜਿਹੜਾ ਇੱਕ ਫਰਵਰੀ ਰਵਿਦਾਸ ਜਯੰਤੀ ਹੈ, ਇਸ ਨੂੰ ਨੈਸ਼ਨਲ ਹੌਲੀਡੇ ਡਿਕਲੇਅਰ ਕੀਤਾ ਜਾਵੇ। ਤੇ ਇਹ ਵੱਡੀ ਮੰਗ ਹੁਣ ਜਿਹੜੀ ਹੈਗੀ ਚੰਨੀ ਵੱਲੋਂ ਰੱਖੀ ਗਈ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਵੱਡੀ ਮੰਗ ਜਿਹੜੀ ਹੈਗੀ ਏਅਰਪੋਰਟ ਦਾ ਨਾਮ ਬਦਲਣ ਨੂੰ ਰੱਖੀ ਗਈ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਕੇਂਦਰ ਸਰਕਾਰ ਕੀ ਫੈਸਲਾ ਲੈਂਦੀ ਹੈ। ਮਤਲਬ ਜੋ ਮੰਗ ਸੀਐਮ ਵੱਲੋਂ ਰੱਖੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤੇ ਜਿਹੜੇ ਚੰਨੀ ਵੱਲੋਂ ਇਹ ਮੰਗ ਰੱਖੀ ਗਈ, ਇਸ ਤੇ ਕੇਂਦਰ ਸਰਕਾਰ ਕੀ ਫੈਸਲਾ ਲੈਂਦੀ ਹੈ, ਇਹ 'ਚ ਬਦਲਾਅ ਕਰੇਗੀ, ਨੈਸ਼ਨਲ ਹੌਲੀਡੇ ਡਿਕਲੇਅਰ ਕਰੇਗੀ ਜਾਂ ਇਸ ਦੋਨਾਂ ਮੰਗਾਂ ਤੇ ਕੀ ਫੈਸਲਾ ਕੇਂਦਰ ਸਰਕਾਰ ਲਵੇਗੀ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.